ਹਾਂਜੀ, ਸਵਾਗਤ ਆ ਤੁਹਾਡਾ PAU ਕਿਸਾਨ ਮੇਲਾ ਜਿਹੜਾ ਆਪਣਾ ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਹੋਇਆ ਤਾ, ਉਹਦੇ ਦੂਜੇ ਪਾਰਟ ਦੇ ਵਿੱਚ ਆਪਾਂ ਸਵਾਗਤ ਕਰਦੇ ਜੀ ਤੁਹਾਡਾ।
ਚੱਲ ਬਈ ਮੇਰੀ
ਇਹ ਉਸੇ ਮੇਲੇ ਦਾ ਦੂਜਾ ਭਾਗ ਆ ਅਤੇ ਇਹਦੇ ਵਿੱਚ ਜਿਹੜੀਆਂ ਵੱਡੀਆਂ ਸਟਾਲਾਂ ਨੇ, ਜ਼ਿਆਦਾਤਰ ਵੱਡੀਆਂ ਫਰਮਾਂ, ਉਹ ਆਪਾਂ ਨੇ ਕਵਰ ਕੀਤੀਆਂ ਨੇ। ਅਤੇ ਜਿਵੇਂ ਇਹ ਬਾਈ ਨੇ, ਇਹਨਾਂ ਕੋਲ ਜਿਹੜੇ ਆਪਣੇ ਰੀਪਰ ਹੁੰਦੇ ਨੇ ਹੱਥਾਂ ਵਾਲੇ, ਇਹਨਾਂ ਦੇ ਨਾਲ ਆਪਾਂ ਕੁਛ ਵੀ ਕਟਾਈ ਕਰ ਸਕਦੇ ਹਾਂ ਜੀ।
1.5 ਲੱਖ
ਚਾਹੇ ਆਪਾਂ ਝੋਨਾ ਵੱਢ ਸਕਦੇ ਹਾਂ ਜਾਂ ਆਪਣਾ ਕਣਕ ਦੀ ਫਸਲ ਹੋ ਗਈ, ਜਾਂ ਆਪਣੇ ਜਿਹੜਾ ਚਰੀ ਹੋ ਗਈ ਵੱਡੀ, ਜਾਂ ਬਰਸੀਨ ਹੋ ਗਿਆ, ਕੁਛ ਵੀ ਇਹਦੇ ਨਾਲ ਆਪਾਂ ਕਟਾਈ ਕਰ ਸਕਦੇ ਹਾਂ। ਇਹ ਬਾਈਆਂ ਨੇ ਉਰੇ ਬਹੁਤ ਸੋਹਣੇ ਸੋਹਣੇ ਜਿਹੜੇ ਰੀਪਰ ਤੇ ਆਪਣੇ ਮੇਲੇ ਦੇ ਵਿੱਚ ਪ੍ਰਦਰਸ਼ਨੀ 'ਤੇ ਲਾਏ ਹੋਏ ਤੇ ਬਹੁਤ ਵਧੀਆ ਸਟਾਲ ਇਹਨਾਂ ਦੀ ਸੋਹਣੀ। ਇਹ ਹੈਗੇ ਨੇ ਜੀ BCS ਦੇ ਰੀਪਰ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਭਰਾ ਦਾ ਵੱਡਾ ਕੰਮ ਆ, ਜਿਵੇਂ ਡੈਰੀ ਦਾ, ਜਿਹਦੇ ਕੋਲ ਆਪਣਾ 100 ਤੋਂ ਉੱਪਰ ਪਸ਼ੂ ਹੈਗੇ ਨੇ, 50 ਤੋਂ ਉੱਪਰ ਵੀ ਜੇ ਕਿਸੇ ਮੇਰੇ ਵੀਰ ਕੋਲ ਪਸ਼ੂ ਰੱਖੇ ਹੋਏ ਨੇ, ਤਾਂ ਉਹਨਾਂ ਦਾ ਜਿਹੜਾ ਚਾਰਾ ਹੁੰਦਾ ਏ, ਖੈਰ ਬਰਸੀਨ ਤਾਂ ਵੱਢਣ ਨੂੰ ਟਾਈਮ ਨਹੀਂ ਲੱਗਦਾ ਕਿਉਂਕਿ ਆਪਾਂ ਦਾਤ ਨਾਲ ਵੱਢ ਲੈਂਦੇ ਹਾਂ। ਜਿਹੜੀ ਆਪਣੀ ਚਰੀ ਹੁੰਦੀ ਹੈ, ਟਾਂਡੀ ਹੁੰਦੀ ਹੈ, ਉਹਦੇ ਵਾਸਤੇ ਇਹ ਰੀਪਰ ਬਹੁਤ ਵਧੀਆ, ਕਿਉਂਕਿ 1.25 ਤੋਂ 1.5 ਲੱਖ ਦੀ ਰੇਂਜ ਦੇ ਵਿੱਚ ਆ ਜਾਂਦਾ ਏ। ਤੁਹਾਨੂੰ ਪਤਾ ਜਿਹੜੀ ਲੇਬਰ ਦੀ ਸਮੱਸਿਆ ਹੈ ਅੱਜ ਕੱਲ੍ਹ, ਇਹ ਆਪਣੇ ਡੈਰੀ ਫਾਰਮਾਂ ਨੂੰ ਜ਼ਿਆਦਾ ਪੈਂਦੀ ਹੈ। ਇਹਦੇ ਨਾਲ ਜੇ ਦੋ ਬੰਦੇ ਨੇ ਤਾਂ ਉਹ 200 ਪਸ਼ੂ ਦਾ ਵੀ ਜਿਹੜਾ ਚਾਰਾ ਏ ਆਪਣਾ ਕੱਟ ਕੇ ਲੈ ਕੇ ਆ ਸਕਦੇ, ਕਿਉਂਕਿ ਇੱਕ ਬੰਦਾ ਰੀਪਰ ਚਲਾ ਸਕਦਾ ਅਤੇ ਜਿਹੜਾ ਦੂਜਾ ਬੰਦਾ ਏ ਉਹ ਆਪਣਾ ਚਾਰਾ ਇਕੱਠਾ ਕਰਕੇ ਟਰਾਲੀ ਵਗੈਰਾ 'ਤੇ ਜਾਂ ਰੇਹੜੇ 'ਤੇ ਰੱਖ ਸਕਦਾ ਏ। ਅਤੇ ਆ ਗਈ ਜਗਤਜੀਤ ਗਰੁੱਪ।
ਔਰ ਜਗਜੀਤ ਦੀ ਕੰਬਾਈਨ।
ਜਗਤਜੀਤ ਗਰੁੱਪ ਜਿਹੜਾ ਕਿ ਤੁਹਾਨੂੰ ਪਤਾ ਹੈ ਬਈ ਮੇਲੇ ਦੇ ਵਿੱਚ ਇਹਨਾਂ ਦੀ ਜਿਹੜੀ ਸਟਾਲ ਆ, ਉਹ ਇੱਕ ਤਰ੍ਹਾਂ ਦੀ ਸਭ ਤੋਂ ਅਲੱਗ ਹੁੰਦੀ ਹੈ। ਇਹਨਾਂ ਨੇ ਮੇਲੇ ਦੇ ਵਿੱਚ ਆਪਣੇ ਜਿਹੜੇ ਸਟਰੋਅ ਰੀਪਰ ਹੋ ਗਏ, ਆਪਣਾ ਬੇਲਰ ਇਹਨਾਂ ਦਾ ਅਤੇ ਸੁਪਰ ਸੀਡਰ, ਰੈਕ ਆ, ਬੇਲਰ ਇਹਨਾਂ ਦਾ ਜਿਹੜਾ ਬਹੁਤ ਸੋਹਣਾ ਬਣਾਇਆ ਹੋਇਆ ਏ।
ਆ ਦੇਖ, ਭੈਣ ਦੀ ਧਰਤੀ ਨਾਲ ਬਾਹਰ
ਅਤੇ ਆਹ ਦੇਖ ਸਕਦੇ ਹੋ ਜੀ, ਇਹ ਲਗਭਗ ਮਤਲਬ ਵੀ 100 ਪਲੱਸ HP tractor ਦੇ ਪਿੱਛੇ ਚੱਲਦਾ ਹੋਊਗਾ।
ਅੱਗੇ ਦੇਖੀ ਆ।
ਅਤੇ ਇੱਕ ਜਿਹੜੇ ਆਪਣੇ ਆਪਾਂ ਅਚਾਰ ਪਾਉਂਦੇ ਹਾਂ ਮੱਕੀ ਦਾ, ਉਹਦੀਆਂ ਗੱਠਾਂ ਬੰਨ੍ਹਣ ਵਾਲੀ ਮਸ਼ੀਨਾਂ ਖੜ੍ਹੀ ਆ ਸਾਹਮਣੇ। ਇਹ ਇਹਨਾਂ ਨੇ ਰਾਜਪੁਰੇ ਮੇਲੇ ਦੇ ਵਿੱਚ ਪ੍ਰਦਰਸ਼ਨੀ 'ਤੇ ਲਾਈ ਤੀ ਅਤੇ ਉਰੇ ਵੀ ਇਹਨਾਂ ਦੀ ਜਿਹੜੀ ਪ੍ਰਦਰਸ਼ਨੀ 'ਤੇ ਲੱਗੀ ਹੋਈ ਹੈ। ਖਾਸ ਕਰਕੇ ਕਿਸਾਨ ਇਹਨੂੰ ਬੜੇ ਗੌਰ ਨਾਲ ਉਰੇ ਦੇਖ ਰਹੇ ਤੇ। ਅਤੇ ਦੂਜੀ ਜਿਹੜੀ ਆ ਮਸ਼ੀਨ ਆ ਗਈ ਚਾਈਨਾ ਵਾਲੀ, ਆਹ ਦੇਖ ਸਕਦੇ ਹੋ, ਜਿਹੜੀ ਜ਼ਿਆਦਾਤਰ ਆਂਧਰਾ ਵਗੈਰਾ ਦੇ ਵਿੱਚ ਜਿੱਥੇ ਬਾਰਿਸ਼ ਜ਼ਿਆਦਾ ਰਹਿੰਦੀ ਹੈ, ਉੱਧਰ ਦੀ ਜਾਂਦੀ ਹੈ ਇਹ। ਇਹ ਵੀ ਇਹਨਾਂ ਪ੍ਰਦਰਸ਼ਨੀ ਦੇ ਵਿੱਚ ਲਾਈ ਹੋਈ ਤੀ। ਬਾਕੀ ਇਹਦੀ ਜਿਹੜੀ ਸਟਾਲ ਆ ਬਹੁਤ ਵਧੀਆ, ਬੜੀਆਂ ਸਕਰੀਨਾਂ ਜਿਹੜੀ ਲੱਗੀਆਂ ਹੋਈਆਂ ਤੀਆਂ। ਅਤੇ ਇਹ ਤੋਂ ਬਾਅਦ ਐਗਰੀ ਜ਼ੋਨ ਗਰੁੱਪ ਆ। ਐਗਰੀ ਜ਼ੋਨ ਗਰੁੱਪ ਨੇ ਉਰੇ ਜਿਹੜੇ ਇਨਾਮ ਵੀ ਕੱਢੇ ਨੇ। ਇਹਨਾਂ ਨੇ ਇੱਕ ਥਾਰ ਗੱਡੀ ਅਤੇ ਇੱਕ ਬੁਲਟ ਮੋਟਰਸਾਈਕਲ ਜਿਹੜੇ ਆਪਣੇ ਭਰਾਵਾਂ ਨੇ ਸੁਪਰ ਸੀਡਰ ਬੁੱਕ ਕਰਾਇਆ ਤਾ, ਉਹਦੇ ਵਿੱਚੋਂ ਜਿਹੜੇ ਆਪਣੇ ਦੋ ਲੱਕੀ ਬੰਦੇ ਤੇ ਉਹਨਾਂ ਨੂੰ ਇਹ ਇਨਾਮ ਦਿੱਤੇ ਨੇ। ਬਾਕੀ ਇਹਨਾਂ ਦੇ ਵੀਰੇ ਮੱਕੀ ਵਾਲੀ ਜਿਹੜੀ ਚਾਰ ਪਾਉਂਦੀਆਂ ਮਸ਼ੀਨ ਉਹ ਤੀ, ਅਤੇ ਸੁਪਰ ਸੀਡਰ ਹੋ ਗਏ ਜਾਂ ਰੋਟਾਵੀਟਰ, ਮੱਕੀ ਵਾਲਾ ਪਲਾਂਟਰ, ਹੋਰ
ਚੱਲ ਵੀ ਮਿੱਤਰਾ, ਚਲੀਏ, ਚੱਲ ਆ ਜਾ।
ਕਾਫੀ ਤਰ੍ਹਾਂ ਦੇ ਇੰਪਲੀਮੈਂਟ ਜਿਹੜੇ ਐਗਰੀ ਜ਼ੋਨ ਨੇ ਵੀ ਆਪਣੇ ਜਿਹੜੇ ਮੇਲੇ ਦੇ ਪ੍ਰਦਰਸ਼ਨੀ 'ਤੇ ਲਾਏ ਹੋਏ ਤੇ। ਇਹ ਤੋਂ ਬਾਅਦ ਲੈਂਡ ਫੋਰਸ ਦਾ ਜਿਹੜਾ ਬੇਲਰ ਆ, ਆਹ ਤੁਸੀਂ ਦੇਖ ਸਕਦੇ ਹੋ, ਇਹ ਸਭ ਤੋਂ ਵੱਡਾ ਬੇਲਰ ਮੇਲੇ ਦੇ ਵਿੱਚ ਲੱਗਿਆ ਹੋਇਆ ਦਾ। ਜਿੱਡਾ ਇਹਦਾ ਸਾਈਜ਼ ਆ, ਦੇਖ ਕੇ ਐਂ ਲੱਗਦਾ ਵੀ 300 ਹਾਰਸ ਪਾਵਰ ਪਲੱਸ ਜਿਹੜਾ ਟਰੈਕਟਰ ਆ, ਇਹਨੂੰ ਚਲਾਉਣ ਵਾਸਤੇ ਚਾਹੀਦਾ ਹੋਊਗਾ।
ਅੱਛਾ, ਜਵਾਬ ਵਾਲਾ ਏ। ਇਹਨੂੰ ਕਿਹੜਾ ਹਾਂ,
ਬਾਕੀ ਆਪਾਂ ਨੂੰ ਫਿਰ ਉੱਥੇ ਜਿਹੜੀ ਆਪਣੇ ਕਿਸਾਨ ਭਰਾ ਦਾ ਜਿਹੜਾ ਇਕੱਠ ਉਹ ਹੋਣ ਕਰਕੇ ਤੁਹਾਨੂੰ ਪਤਾ ਜਿਹੜੇ ਆਪਣੇ ਆਹ ਜਿੰਨੇ ਵੀ ਇਹਨਾਂ ਦੇ ਕੰਪਨੀਆਂ ਦੇ ਜਿਹੜੇ ਮੇਨ ਬੰਦੇ ਆਏ ਹੋਏ ਤੇ ਉਹਨਾਂ ਦੇ ਜਾਂ ਟੈਕਨੀਸ਼ੀਅਨ ਹੋ ਗਏ ਜਾਂ ਸੇਲਸਮੈਨ ਹੋ ਗਏ ਜਾਂ ਕੋਈ ਵੀ ਇਹਨਾਂ ਦਾ ਗਰੁੱਪ ਦਾ ਬੰਦਾ ਦਾ ਜਿਹੜਾ ਜਾਣਕਾਰੀ ਦਿੰਦਾ ਦਾ, ਉਹ ਕਾਫੀ ਜਿਹੜੇ ਵਿਅਸਤ ਉਹਨਾਂ ਦਾ ਉਰੇ ਮੇਲੇ ਦੇ ਵਿੱਚ ਜਿਹੜਾ ਪ੍ਰੋਗਰਾਮ ਚੱਲ ਰਿਹਾ, ਕਿਉਂਕਿ ਜਿਹੜੇ ਕਿਸਾਨ ਨੇ ਜਾਣਕਾਰੀ ਲੈ ਰਹੇ ਵੱਖ ਵੱਖ, ਇਸ ਲਈ ਜਿਹੜੀ ਆਪਾਂ ਨੂੰ ਵੀਡੀਓ ਦੇ ਵਿੱਚ ਜ਼ਿਆਦਾ ਭੀੜ ਹੋਣ ਕਰਕੇ ਇਸ ਲਈ ਆਪਾਂ ਜਾਣਕਾਰੀ ਨਹੀਂ ਲੈ ਸਕੇ।
ਚੱਲ ਬਈ ਚਲੀਏ ਬਸ ਇੱਧਰ ਸਟਾਲਾਂ ਹੋਣਗੀਆਂ ਫਿਰ ਬਹੁਤ। ਚੱਲ ਮਹਿੰਦਰਾ ਦੇਖ ਚਲੀਏ।
ਬਾਕੀ ਆਪਾਂ ਨੇ ਹਰ ਇੱਕ ਚੀਜ਼ ਤੁਹਾਨੂੰ ਐਨ ਬੜੇ ਵਧੀਆ ਤਰੀਕੇ ਨਾਲ ਕਵਰ ਕਰਕੇ ਦਿਖਾਈ ਹੈ। ਜਿਹੜਾ ਅਰਜਨ ਵਾਲਿਆਂ ਦਾ ਤੁਹਾਨੂੰ ਪਤਾ ਮਹਿੰਦਰਾ ਨੋਵੋ 655 4x4 ਖੜ੍ਹਿਆ ਏ,
ਆਸ਼ੀਓ।
ਅਤੇ ਸਾਹਮਣੇ ਆ ਗਿਆ ਜੀ ਮੈਸੀਓ ਗਰੁੱਪ ਅਤੇ ਉੱਧਰ KS group ਆ।
ਮੈਸੀਓ ਦੇ ਵੀ ਉਰੇ ਜਿਹੜੇ ਵੱਖ ਵੱਖ ਤਰ੍ਹਾਂ ਦੇ ਇੰਪਲੀਮੈਂਟ ਆਪਣਾ ਮੈਸੀਓ ਪ੍ਰਦਰਸ਼ਨੀ ਦੇ ਵਿੱਚ ਲੈ ਕੇ ਆਇਆ ਤਾ। ਅਤੇ ਆਹ ਕੰਬਾਈਨ ਖੜ੍ਹੀ ਹੈ ਜੀ ਦਸ਼ਮੇਸ਼ ਗਰੁੱਪ ਵਾਲਿਆਂ ਦੀ, ਦੇਖ ਸਕਦੇ ਹੋ। ਇਹਨਾਂ ਨੇ ਉਰੇ ਸਿੰਪਲ ਆਪਣੀ 9100 ਮਾਡਲ ਇਹਨਾਂ ਦਾ, ਦੇਖ ਸਕਦੇ ਹੋ ਸਾਹਮਣੇ ਰੇਟ ਵੀ ਲੱਗਿਆ ਹੋਇਆ 27,65,000 ਰੁਪਈਆ। ਅਤੇ ਇੱਧਰ ਜਿਹੜੀ ਆਪਣੀ ਇਹ ਮੱਕੀ ਵਾਲੀ ਹੈ, ਏਸੀ ਕੈਬਨ ਲੱਗਿਆ ਹੋਇਆ, ਮੱਕੀ ਵਾਲਾ ਕਟਰ ਲੱਗਿਆ ਹੋਇਆ। ਇਹ ਬਹੁਤ ਸੋਹਣੀ ਮਸ਼ੀਨ ਤੀ, ਪਰ ਜਿਹੜਾ ਪ੍ਰਾਈਸ ਕਹਿੰਦਾ ਉਹ ਹੈਗਾ ਤੇ 34 ਲੱਖ ਤੋਂ ਉੱਪਰ ਦਾ।
ਚਲਾ ਜਾਏ ਤੇ ਘੁੰਮ ਕੇ ਫਿਰ ਪਰਾਂ ਨੂੰ ਲੱਗਿਆ। ਆ ਕਿੰਨੇ ਕੀ ਆ?
ਬਾਕੀ ਮਸ਼ੀਨ ਬੜੀ ਸੋਹਣੀ ਆ ਕੰਬਾਈਨ, ਇਹ ਵੀ 9100 ਮਾਡਲ ਆ। ਪ੍ਰਾਈਸ ਪੂਰਾ 34 ਲੱਖ ਰੁਪਈਆ ਤੁਸੀਂ ਸਾਹਮਣੇ ਦੇਖ ਸਕਦੇ ਹੋ। ਆਹ ਲੈਂਡ ਫੋਰਸ ਗਰੁੱਪ ਦੀ ਸਟਾਲ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੈ।
ਹੈਂ? ਫੇਰ ਹੋਰ ਕੀ, ਏਸੀ ਉਹਦਾ ਸਵਾਦ ਆ।
ਜਿੰਨੇ ਵੀ ਆਪਣੇ ਮੇਲੇ ਕਵਰ ਕਰੇ ਨੇ, ਵੀ ਇਹ ਜਿਹੜਾ ਕਿਸਾਨ ਮੇਲਾ ਹੈ ਸਭ ਤੋਂ ਵੱਡਾ ਮੇਲਾ ਉਹਨਾਂ ਦੇ ਵਿੱਚੋਂ ਲੱਗਿਆ ਆਪਾਂ ਨੂੰ। ਅਤੇ ਇੱਧਰ ਆ ਦੇਖ ਸਕਦੇ ਹੋ ਦਸ਼ਮੇਸ਼ ਵਾਲਿਆਂ ਦੀ ਫੋਰ ਰੋ ਵਾਲੀ ਜਿਹੜੀ ਮੱਕੀ ਵਾਲੀ ਮਸ਼ੀਨ, ਇਹਦੇ ਸੁਪਰ ਸੀਡਰ ਖੜ੍ਹੇ ਨੇ। ਇਹ ਵੀ ਇਸ ਕੈਬਨ ਦੇ ਵਿੱਚ ਆ ਜਿਹੜੀ ਮੱਕੀ ਵਾਲੀ ਮਸ਼ੀਨ ਆ। ਅਤੇ ਇੱਧਰ ਬੇਲਰ ਆ ਗਏ ਇਹਨਾਂ ਦੇ ਵੱਡੇ ਅਤੇ ਛੋਟੇ। ਆਹ ਹੈਗਾ ਜੀ 70 ਲੱਖ ਰੁਪਈਆ ਪ੍ਰਾਈਸ ਹੈ ਬੇਲਰ ਦਾ। ਇਹ ਵੀ ਤਕਰੀਬਨ 100 HP tractor ਦੇ ਲਗਭਗ, ਮਤਲਬ ਇਹਨੂੰ ਰਿਕੁਆਇਰਮੈਂਟ 90-90 HP ਤਾਂ ਚਾਹੀਦਾ ਹੀ ਹੋਊਗਾ ਚਲਾਉਣ ਵਾਸਤੇ।
ਚੱਲ ਬਈ ਆ ਜਾ।
ਆਹ ਦੇਖ ਸਕਦੇ ਹੋ ਵੱਖ ਵੱਖ ਫਰਮਾਂ ਛੋਟੀਆਂ ਵੱਡੀਆਂ ਅਤੇ
ਚੱਲ ਬਈ ਮਿੱਤਰਾ।
ਅਲੱਗ ਅਲੱਗ ਤਰ੍ਹਾਂ ਦੇ ਇੰਪਲੀਮੈਂਟ। ਇਹੋ ਇਹੋ ਜਿਹੜੇ ਇੰਪਲੀਮੈਂਟ ਆਪਣੇ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਫਰਮਾਂ ਨੇ ਬਣਾ ਦਿੱਤੇ ਨੇ ਬਈ, ਜਿਹੜਾ ਅੱਜ ਤੋਂ ਮੈਨੂੰ ਲੱਗਦਾ ਵੀ 10 ਸਾਲ ਪਹਿਲਾਂ ਆਪਾਂ ਨੇ ਸੋਚੇ ਵੀ ਨਹੀਂ ਹੋਣੇ ਤੇ ਇਹੋ ਇਹੋ ਜਿਹੇ ਇੰਪਲੀਮੈਂਟ ਪੰਜਾਬ ਦੇ ਵਿੱਚ ਆ ਚੁੱਕੇ ਨੇ।
ਚਾਰ ਕੀ ਆਹ ਤਾਂ ਚਾਰ
ਜੇ ਗੱਲ ਕਰੀਏ ਅੱਜ ਤੋਂ 25-30 ਸਾਲ ਪਹਿਲਾਂ ਦੀ, ਤਾਂ ਮੈਨੂੰ ਲੱਗਦਾ ਵੀ ਕਿਸੇ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਕੋਈ ਪੰਜਾਬ ਦੇ ਵਿੱਚ ਐਡੇ ਐਡੇ ਜਿਹੜੇ ਇੰਪਲੀਮੈਂਟ ਨੇ ਇਹ ਆ ਜਾਣਗੇ।
ਬੇਲਾ ਤਾਂ ਗੱਡੀ।
ਆਹ ਦੇਖ ਸਕਦੇ ਹੋ ਮੈਸੀ ਦਾ ਜਿਹੜਾ ਬੇਲਰ ਆ ਉਹ ਖੜ੍ਹਿਆ। ਬੇਲਰ ਹਰ ਇੱਕ ਕੰਪਨੀ ਨੇ ਜਿਹੜੇ ਜਿੰਨੇ ਵੀ ਆਪਣੇ ਫਰਮਾਂ ਨੇ ਉਹਨਾਂ ਦਾ ਜਿਹੜਾ ਮੇਨ ਇੰਪਲੀਮੈਂਟ ਦਾ ਦਿਖਾਉਣ ਵਾਲਾ। ਬੇਲਰ ਹਰ ਇੱਕ ਨੇ ਆਪਣੀ ਪ੍ਰਦਰਸ਼ਨੀ ਦੇ ਵਿੱਚ ਲਾਇਆ ਹੋਇਆ ਤਾ, ਜਿੰਨੇ ਵੀ ਕੰਪਨੀਆਂ ਬੇਲਰ ਤਿਆਰ ਕਰਦੀਆਂ ਨੇ, ਕਿਉਂਕਿ ਜਿਹੜੀ ਪਰਾਲੀ ਦੀ ਆਪਣੀ ਸਮੱਸਿਆ ਏ ਉਹ ਸਭ ਤੋਂ ਵੱਡੀ ਕਿਸਾਨਾਂ ਲਈ ਪਰਾਲੀ ਇੱਕ ਸਿਰਦਰਦ ਬਣ ਜਾਂਦੀ ਹੈ, ਕਿਉਂਕਿ ਜੇ ਅੱਗ ਲਾਉਂਦੇ ਆਪਾਂ ਤਾਂ
ਗੋਲਾ ਛੱਡੀ ਦੇਖ ਉਹ ਗੋਲਾ ਛੱਡ ਰਹੀ ਉਹ
ਉਹਦੇ ਨਾਲ ਪ੍ਰਦੂਸ਼ਣ ਬਹੁਤ ਫੈਲਦਾ ਏ। ਤਾਂ ਕਰਕੇ ਜਿਹੜੀ ਸਰਕਾਰ ਆ ਉਹ ਕਿਸਾਨਾਂ ਨੂੰ ਤੁਹਾਨੂੰ ਪਤਾ ਕਹਿੰਦੀ ਵੀ ਅੱਗ ਨਾ ਲਾਓ। ਖੈਰ ਕਿਸਾਨ ਵੀ ਨਹੀਂ ਅੱਗ ਲਾਉਣਾ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਜਿਹੜਾ ਧੂੰਆਂ ਏ ਉਹ ਪ੍ਰਦੂਸ਼ਣ ਕਰਦਾ ਅਤੇ ਨੁਕਸਾਨ ਹਰ ਇੱਕ ਨੂੰ ਹੁੰਦਾ ਉਹਦੇ ਨਾਲ, ਪਰ ਜਿਹੜੀ ਮਜਬੂਰੀ ਬਣ ਜਾਂਦੀ ਹੈ ਅੱਗ ਲਾਉਣੀ। ਖੈਰ ਹੁਣ ਕਾਫੀ ਜਿਹੜੇ ਕਿਸਾਨ ਨੇ ਵੱਡੇ ਵੱਡੇ ਇੰਪਲੀਮੈਂਟ ਉਹਨਾਂ ਨੇ
ਹਾਂ ਬਾਈ ਜਾਮ
ਲਗਭਗ 5-5 ਕਰੋੜ ਰੁਪਈਆ ਵੀ ਇਨਵੈਸਟ ਕਰਿਆ ਏ, ਪਰ ਜਿਹੜਾ ਕਿਸਾਨ ਆਪਣਾ ਉਹਦਾ ਉਪਰਾਲਾ ਕਰ ਰਿਹਾ, ਪਰ ਜਿਹੜੀ ਪਰਾਲੀ ਹੈ ਉਹਦੀ ਅੱਗੇ ਇੰਨੀ ਲਾਗਤ ਨਹੀਂ ਹੋ ਰਹੀ ਗੱਠਾਂ ਦੀ।
ਉਹੀ ਹਾਂ, ਇੱਧਰ ਨੂੰ ਆਏ ਮੁੜ ਕੇ ਮੈਂ ਸਾਲੀ ਕੇ
ਇਸ ਲਈ ਇਸ ਵਾਰ ਵੀ ਦੇਖਦੇ ਹਾਂ ਬਈ ਜਿਹੜੀ ਅੱਗ ਆਪਣੇ ਲਾਉਣੀ ਆ ਝੋਨੇ ਦੇ ਫੂਸ ਨੂੰ, ਵੀ ਸਰਕਾਰ ਉਹਦੇ ਉੱਪਰ ਕੀ ਆਪਣਾ ਸਟੈਂਡ ਲੈਂਦੀ ਹੈ।
ਉਹ ਪਤਾ ਕਾਤੇ ਦੇਖੀ ਉਹ ਮਹਾ ਸਾਲੀ ਮੈਨੂੰ ਫੋਨ ਦਾ ਡਰ ਲੱਗਿਆ ਰਾ, ਮੈਂ ਕਦੀ
ਬਾਕੀ ਆ ਦੇਖੋ ਜੀ, ਤੁਸੀਂ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਵੀਡੀਓ ਮੇਲੇ ਦੀ।
ਤੇ ਚੰਗੇ ਸੈਲ ਆਹੋ ਚੱਲ ਸਾਡੇ ਛੋਟੇ ਸਵਰਾਜ।
ਅਤੇ ਸਵਰਾਜ ਦਾ ਮੂਹਰੇ ਆ ਗਿਆ ਗਰੁੱਪ। ਇਹਨਾਂ ਨੇ ਆਪਣਾ ਜਿਹੜਾ ਛੋਟਾ ਮਿੰਨੀ ਟਰੈਕਟਰ ਟਾਈਗਰ ਉਰੇ ਲਾਇਆ ਹੋਇਆ ਮੇਲੇ ਦੇ ਵਿੱਚ। ਇੱਕ ਦੂਜਾ ਇਹ ਤਾਂ ਟਾਈਗਰ ਹੀ ਆ, ਦੇਖ ਸਕਦੇ ਹੋ। ਅਤੇ ਜਿਹੜਾ ਭੂੰਡ ਜਿਹਾ ਇਹ ਆ ਇੱਧਰ ਦੂਸਰੀ ਸਾਈਡ ਖੜ੍ਹਾ ਏ, ਉਹ ਟੈਂਪੂ ਵਰਗਾ ਉਹਦੇ ਸਟੀਅਰਿੰਗ ਲੱਗਿਆ ਹੋਇਆ ਏ, ਮੋਟਰਸਾਈਕਲ ਵਰਗਾ। ਆਹ ਦੇਖ ਸਕਦੇ ਹੋ, ਇਹ ਵੀ ਉਰੇ ਲੱਗਿਆ ਹੋਇਆ ਮੇਲੇ ਦੇ ਵਿੱਚ ਪ੍ਰਦਰਸ਼ਨੀ 'ਤੇ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਸਵਰਾਜ 855, 744 ਇਹ ਟਰੈਕਟਰ ਦਾ ਖੈਰ ਆਪਾਂ ਸਭ ਨੇ ਦੇਖੇ ਹੀ ਨੇ, ਉਹ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਹੁਣ ਜਿਹੜੇ ਨਵੀਂ ਸੋਧ ਦੇ ਵਿੱਚ ਲਾਂਚ ਹੋਏ ਤੇ।
ਅੱਛਾ, 844। ਕੋਈ ਨਵਾਂ ਵੀ ਉਰੇ ਲਾਂਚ ਹੋਇਆ। ਹਾਂ
ਬਾਕੀ ਜਿਹੜਾ ਛੋਟਾ ਜਿਹਾ ਟਾਈਗਰ ਆ ਉਹ ਜਿਹੜਾ ਆਪਣਾ ਬਾਗਬਾਨੀ ਲਈ ਵਰਤਿਆ ਜਾਂਦਾ ਏ, ਉਹ ਟਰੈਕਟਰ ਬੜਾ ਸੋਹਣਾ ਲੱਗਿਆ।
ਆ ਜਾ ਫਿਰ।
ਬਾਕੀ ਨਾਲ ਇਹਦੇ ਮਹਿੰਦਰਾ ਗਰੁੱਪ ਦਾ ਜਿਹੜਾ ਜੂਵੋ ਚੱਲ ਰਹੇ ਨੇ 585 75, ਇਹ ਵੀ ਪ੍ਰਦਰਸ਼ਨੀ ਦੇ ਵਿੱਚ। ਮਹਿੰਦਰਾ ਅਤੇ ਸਵਰਾਜ ਤੁਹਾਨੂੰ ਪਤਾ ਇੱਕੇ ਜਿਹੜੀ ਮਹਿੰਦਰਾ ਐਂਡ ਮਹਿੰਦਰਾ ਦੇ ਦੋਨੇ ਹੀ ਬ੍ਰੈਂਡ ਨੇ। ਇਸ ਜਿਹੜੀ ਸਟਾਲ ਵੀ ਇਹਨਾਂ ਦੀ ਇਕੱਠੀ ਹੋ ਲੱਗੀ ਹੋਈ ਤੀ। ਅਤੇ ਇੱਧਰ 755 ਖੜ੍ਹਿਆ, ਆਪਣਾ ਅਰਜਨ ਨੋਵੋ ਹੋ ਗਿਆ 605 4x4
ਅੱਛਾ, ਇੱਧਰ ਨੂੰ ਆ ਜਾ ਫਿਰ ਉੱਥੋਂ।
ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਪ੍ਰਦਰਸ਼ਨੀ ਦੇ ਵਿੱਚ।
ਜਿਹੜਾ ਇਹ ਮੇਲਾ ਹੈ PAU ਦਾ, ਕਾਫੀ ਵੱਡਾ ਮੇਲਾ ਹੁੰਦਾ ਏ, ਕਿਉਂਕਿ ਜਿਹੜੇ ਨਵੇਂ ਜਿਹੜੇ ਕਿਸਾਨ ਭਰਾ ਜਾਂਦੇ ਨੇ, ਅੱਧੇ ਮੇਰੇ ਵੀਰਾਂ ਦਾ ਮੈਨੂੰ ਲੱਗਦਾ ਵੀ ਐਂ ਨਹੀਂ ਪਤਾ ਲੱਗਦਾ ਹੋਣਾ ਵੀ ਕਿੱਧਰ ਨੂੰ ਜਾਣਾ ਏ।
ਹਾਂ
ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਵੀ ਐਤਕੀ ਪਹਿਲੀ ਵਾਰ ਗਏ ਤੇ ਆਪਾਂ ਨੇ ਵੀ ਬਹੁਤ ਔਖਾ ਜਿਹੜਾ ਇਹ ਜਿੱਥੇ ਸਟਾਲਾਂ ਇੰਪਲੀਮੈਂਟ ਦੀਆਂ ਲੱਗੀਆਂ ਹੋਈਆਂ ਨੇ, ਆਹ ਸੋਨਾਲੀਕਾ ਗਰੁੱਪ ਆ ਗਿਆ, ਇਹ ਬਹੁਤ ਔਖਾ ਆਪਾਂ ਨੂੰ ਲੱਭਣ ਦੇ ਵਿੱਚ ਦਿੱਕਤ ਆਈ ਤੀ। ਖੈਰ ਮੇਲੇ ਦੇ ਵਿੱਚ ਇੱਕ ਸ਼ੁਰੂ ਦੇ ਵਿੱਚ ਮੈਪ ਲੱਗਿਆ ਵਾ ਹੁੰਦਾ ਏ,
ਹਾਂ ਛੋਟੂ।
ਆਪਾਂ ਵੀ ਗਲਤੀ ਕਰੀ ਆਪਾਂ ਕਿਉਂਕਿ ਮੈਪ ਨੂੰ ਜਿਹੜਾ ਸਮਝਿਆ ਨਹੀਂ ਹੈਗਾ। ਜੇ ਉਹਨੂੰ ਸਮਝ ਲਵੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕਿੱਧਰ ਦੀ ਜਾਣਾ ਏ, ਕਿਉਂਕਿ ਚਲੋ ਜੇ ਤਾਂ ਆਪਾਂ ਸਾਰਾ ਮੇਲਾ ਘੁੰਮਦੇ ਹਾਂ ਫਿਰ ਤਾਂ ਪਤਾ ਲੱਗੇ ਜਾਂਦਾ ਏ ਵੀ ਚਲੋ ਬੰਦਾ ਫਿਰੀ ਜਾਂਦਾ ਏ। ਜੇ ਖੈਰ ਕਈ ਵਾਰ ਇੰਟਰਸਟ ਹੁੰਦਾ ਬੰਦੇ ਨੂੰ ਵੀ ਆਪਾਂ ਨੇ ਇੰਪਲੀਮੈਂਟ ਦੇਖਣਾ ਹੈ, ਦੇਖਣੇ ਨੇ, ਜਾਂ ਆਪਾਂ ਨੇ ਪੂਰੇ ਜਿਹੜਾ ਮੱਝਾਂ ਦਾ ਉਹਦਾ ਵੀ ਬਹੁਤ ਬੜਾ ਪ੍ਰੋਗਰਾਮ ਤਾ, ਜਾਂ ਫਸਲਾਂ ਦੇ ਰਿਲੇਟਡ
ਚਲੇ ਚਲੇ ਬਾਇਰ ਦੀ ਹਵੇਲੀ, ਬਾਇਰ ਦੀ ਹਵੇਲੀ ਹੈ।
ਇਹਨਾਂ ਨੇ ਡੈਮੋ ਵੀ ਕਰੀ ਹੋਈ ਤੀ, ਉਹਦਾ ਪਤਾ ਨਹੀਂ ਲੱਗਦਾ ਹੈਗਾ ਕੋਈ।
ਚੱਲ ਬਈ ਆ ਜਾ ਦੇਖੀਏ ਬਾਇਰ ਕਾ ਕੇ ਮੋਮੀ ਜੀ ਬਾਇਰ।
ਤੁਹਾਨੂੰ ਪਤਾ ਵੀ ਜੇ ਉਹ ਫਿਰ ਤੁਰ ਫਿਰ ਕੇ ਕਾਫੀ ਟਾਈਮ ਲੱਗ ਜਾਂਦਾ, ਕਿਉਂਕਿ ਬਹੁਤ ਜਿਹੜੀ ਵੱਡੀ ਜਗ੍ਹਾ ਦੇ ਵਿੱਚ ਆ, ਮੈਨੂੰ ਲੱਗਦਾ ਵੀ ਕਈ ਸੌ ਏਕੜ ਦੇ ਵਿੱਚ ਜਿਹੜੀ ਇਹ ਜਿਹੜੀ ਯੂਨੀਵਰਸਿਟੀ ਹੈ ਫੈਲੀ ਹੋਈ ਹੈ। ਅਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਆਪਣਾ ਬਾਇਰ ਕੰਪਨੀ ਹੈ, ਉਹਦੇ ਦਵਾਈਆਂ ਦਾ, ਜਿਵੇਂ ਮੋਮੀ ਜੀ ਹੋ ਗਈ ਜਾਂ ਹੋਰ ਅਬਕੀਰਾ ਹੋ ਗਈ, ਉਹਨਾਂ ਦੀ ਉਰੇ ਲੱਗੀ ਹੋਈ ਆ ਸਟਾਲ। ਇਹਨਾਂ ਨੇ ਉਹਨੇ ਦਵਾਈਆਂ ਪ੍ਰਦਰਸ਼ਨੀ ਵਿੱਚ ਲਾਈਆਂ ਹੋਈਆਂ ਨੇ ਅਤੇ ਸਮਝਾ ਰਹੇ ਤੇ ਕਿਸਾਨਾਂ ਨੂੰ ਵੀ ਐਤਕੀ ਜਿਹੜੀ ਆਪਣੇ ਝੋਨੇ 'ਤੇ ਜਾਂ ਸਪਰੇਅ ਕਰਨੀ ਜਾਂ ਅੱਗੇ ਕਣਕ 'ਤੇ ਕਿਹੜੀਆਂ ਦਵਾਈਆਂ ਕੰਪਨੀ ਨਵੀਆਂ ਲੈ ਕੇ ਆਈ ਹੈ ਅਤੇ ਕਿਹੜੀਆਂ ਦਵਾਈਆਂ ਤੁਸੀਂ ਵਰਤਣੀਆਂ ਨੇ। ਅਤੇ ਇਹਨਾਂ ਨੇ ਆਪਣਾ ਜਿਹੜਾ ਪੁਰਾਣਾ ਕਲਚਰ ਆ, ਜਿਵੇਂ ਖੂਹ ਵਗੈਰਾ, ਉਹ ਵੀ ਦਿਖਾਉਣ ਵਾਸਤੇ ਲਾਏ ਹੋਏ ਨੇ ਉਰੇ। ਬਾਕੀ ਬਾਹਰ ਆ ਗਈ ਸੜਕ 'ਤੇ, ਜਿਹੜੀਆਂ ਰੋਡ 'ਤੇ ਸਟਾਲਾਂ ਲੱਗੀਆਂ ਹੋਈਆਂ ਨੇ।
ਉਹ ਆ ਰਸਤਾ ਆਪਣਾ ਉੱਧਰ ਨੂੰ, ਉੱਧਰ ਨੂੰ
ਬਾਕੀ ਜਿਹੜਾ PAU ਦਾ ਮੇਲਾ ਏ,
ਤਾਂ ਆਉਂਦੇ ਹੀ ਆ ਕੇ ਆ।
ਇੱਕ ਬਹੁਤ ਵਿਸ਼ਾਲ ਮੇਲਾ, ਜਿਵੇਂ ਆਪਣਾ ਰਾਜਪੁਰੇ ਵਾਲੇ ਮੇਲੇ ਨੂੰ ਕਿਹਾ ਜਾਂਦਾ ਵੀ ਉੱਤਰ ਭਾਰਤ ਦਾ ਸਭ ਤੋਂ ਵੱਡਾ ਮੇਲਾ, ਬਹੁਤ ਆਪਣੇ ਐਤਕੀ ਹਾਈਪ ਤੀ ਮੇਲੇ ਦੀ। ਪਰ ਜਿਹੜਾ PAU ਦਾ ਮੇਲਾ ਏ, ਮੈਨੂੰ ਲੱਗਦਾ ਵੀ ਇਹ ਮੇਲਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੇਲਾ ਏ, ਇਹ ਮੇਲਾ ਹੁੰਦਾ, ਕਿਉਂਕਿ ਜਿੰਨੀਆਂ ਸਟਾਲਾਂ ਉਰੇ ਨੇ, ਜਿੰਨਾ ਕੁ ਉਰੇ ਦੇਖਣ ਨੂੰ, ਸਿੱਖਣ ਨੂੰ ਇਹ ਮੇਲੇ 'ਤੇ ਆ, ਇਹ ਮੈਨੂੰ ਲੱਗਦਾ ਵੀ ਕਿਸੇ ਹੋਰ ਮੇਲੇ ਦੇ ਵਿੱਚ ਐਡੇ ਵੱਡੇ ਲੈਵਲ 'ਤੇ ਜਾਂ ਜਿਵੇਂ ਆਪਣੇ ਦਵਾਈਆਂ ਹੋ ਗਈਆਂ, ਆਪਣੇ ਜਿਹੜੇ ਬੀਜ ਹੋ ਗਏ ਜਾਂ ਕੋਈ ਇੰਪਲੀਮੈਂਟ ਹੋ ਗਏ, ਵੀ ਐਡੇ ਵੱਡੇ ਲੈਵਲ 'ਤੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ।
ਚੱਲ ਬਈ ਚੱਲੀਏ।
ਕਿਉਂਕਿ ਆਪਾਂ ਨੇ ਵੀ ਐਤਕੀ ਕਈ ਮੇਲੇ ਕਵਰ ਕੀਤੇ ਨੇ, ਪਰ ਜਿਹੜਾ ਉਰੇ ਇਕੱਠ ਤਾ ਕਿਸਾਨਾਂ ਦਾ, ਆਪਾਂ ਨਾਲੇ ਟਾਈਮ ਦੇ ਨਾਲ ਪਹੁੰਚ ਗਏ ਤੇ, ਪਰ ਫਿਰ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਭਰਾ ਆਪਣੇ ਪਹੁੰਚ ਚੁੱਕੇ ਤੇ।
ਓ ਮਾ ਆਪਾਂ ਵੀ ਲਾਈਏ ਤਾਂ ਕੀ ਕਰਾਂਗੇ।
ਅਤੇ ਤੁਸੀਂ ਆਹ ਦੇਖ ਸਕਦੇ ਹੋ ਜਿਹੜਾ ਆਪਣਾ ਲੰਘ ਚੁੱਕਿਆ ਏ ਸਮਾਂ, ਉਹ ਦਿਖਾਉਣ ਵਾਸਤੇ ਉਰੇ ਲਾਇਆ ਹੋਇਆ ਸਾਰਾ ਕੁਛ, ਵੀ ਆਪਣੇ ਜਿਹੜੇ ਇੰਜਣ ਕਿਵੇਂ ਚੱਲਦੇ ਹੁੰਦੇ ਤੇ।
ਆ ਦੇਖ, ਛੋਟਾ ਜਿਹਾ ਪੱਖਾ ਹੈ। ਆਹ ਦੇਖੋ ਦੋਏ ਲੋਟ ਆ।
ਇਹ ਸਾਰਾ ਆਪਣਾ ਜੀ ਪੁਰਾਣੇ ਟਾਈਮ ਦਾ ਜਿਹੜਾ ਸਮਾਨ ਆ ਉਹ ਦਿਖਾਇਆ ਹੋਇਆ। ਬਾਕੀ ਬਹੁਤ ਕੁਛ ਸਿੱਖਣ ਨੂੰ ਮਿਲਦਾ ਏ ਅਤੇ ਜ਼ਰੂਰ ਜਾਣਾ ਚਾਹੀਦਾ, ਖਾਸ ਕਰਕੇ ਜਿਹੜਾ ਲੁਧਿਆਣੇ PAU university ਦੇ ਵਿੱਚ ਮੇਲਾ ਹੁੰਦਾ, ਇੱਥੇ ਤਾਂ ਜ਼ਰੂਰ ਪਹੁੰਚਿਆ ਕਰੋ।
ਚੱਲ ਬਈ ਚੱਲੀਏ।
ਆਪਣੇ ਤੁਸੀਂ ਦੇਖ ਸਕਦੇ ਹੋ।
ਆ ਸੋਲਰ ਵਾਲਾ ਪੰਪ ਦਿਖਾਇਆ ਮੈਂ। ਆ ਸੋਲਰ ਵੀ ਲੋਟ ਲਗੇ।
ਬਾਕੀ ਜਾਣੀ ਉਰੇ ਹਰ ਤਰ੍ਹਾਂ ਦੀ ਇੱਕ ਜਿਹੜੀ ਚੀਜ਼ ਤੀ, ਖੈਰ ਜਿਹੜੀਆਂ ਆਪਣੀਆਂ ਭੈਣਾਂ ਨੇ ਉਹ ਵੀ ਪਹੁੰਚੀਆਂ ਹੋਈਆਂ ਤੀਆਂ। ਹਰ ਤਰ੍ਹਾਂ ਜਿਹੜੀ ਦੁਕਾਨ ਆ ਉਰੇ ਲੱਗੀ ਹੋਈ ਤੀ ਵੀ ਖਾਣੇ ਪੀਣੇ ਵਾਲੀ ਦੁਕਾਨਾਂ ਜਾਂ ਲੇਡੀਜ਼ ਦੇ ਰਿਲੇਟਡ ਕੋਈ ਸਮਾਨ ਆ, ਉਹਦੇ ਮੇਨ ਰੋਡ 'ਤੇ ਜਿਹੜੀਆਂ ਸਮਾਨ ਦੁਕਾਨਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਤੀਆਂ। ਬਾਕੀ ਇਹ ਉਰੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਟਰੈਡ ਕਰਕੇ ਵੀ ਦਿਖਾ ਰਹੇ ਤੇ ਆਪਣੇ ਆ ਉਰੇ ਆ ਡਰਾਉਨ ਵਾਲਾ ਵੀ ਦੇਖ ਸਕਦੇ ਹੋ, ਸਪਰੇਅ ਕਰਨ ਵਾਲਾ। ਇਹ ਸਪਰੇਅ ਹੁਣ ਤਾਂ ਕਾਫੀ ਜਿਹੜੀ ਤਰੱਕੀ ਹੈ ਆਪਣੇ ਖੇਤੀਬਾੜੀ ਦੇ ਇੰਪਲੀਮੈਂਟਾਂ ਦੇ ਵਿੱਚ ਹੋ ਚੁੱਕੀ ਹੈ। ਅਤੇ ਪੰਪ ਦੇਖ ਸਕਦੇ ਹੋ ਜਿਹੜੇ ਸਾਈਕਲ ਵਾਂਗ ਟਾਇਰਾਂ ਦੇ ਫਿੱਟ ਕੀਤੇ ਹੋਏ ਨੇ। ਆਹ ਦੇਖ ਸਕਦੇ ਹੋ ਲਹਿਦੇ ਲਹਿਦੇ ਪ੍ਰਕਾਰ ਦੀਆਂ ਮਸ਼ੀਨਾਂ। ਆਹ ਜਿਹੜਾ ਛੋਟਾ ਰੋਟਾਵੇਟਰ ਅਤੇ ਆਹ ਝੋਨਾ ਲਾਉਂਦੇ ਮਸ਼ੀਨਾਂ ਜੀ।
ਬਾਕੀ ਕਮੈਂਟ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਤੁਹਾਨੂੰ ਮੇਲਾ ਲੱਗਿਆ ਅਤੇ ਕਿਵੇਂ ਲੱਗਿਆ ਆਪਣਾ ਜਿਹੜਾ ਆਪਾਂ ਤੁਹਾਨੂੰ ਜੋ ਜੋ ਦਿਖਾਇਆ ਵੀਡੀਓ ਦੇ ਵਿੱਚ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ,
ਹਾਂ, ਇੱਧਰ ਨੂੰ ਦੇਖ ਕੇ ਆਈਏ।
ਕਿਉਂਕਿ ਆਪਾਂ ਇਹੋ ਜਿਹੀ ਨੌਲੇਜ ਵਾਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਫੇਸਬੁੱਕ ਪੇਜ ਨੂੰ ਫੋਲੋ ਵੱਧ ਤੋਂ ਵੱਧ ਕਰੋ, ਕਿਉਂਕਿ ਆਪਣਾ ਜਿਹੜਾ ਫੇਸਬੁੱਕ 'ਤੇ ਜਿਹੜਾ ਕੰਮ ਆ ਉਹ ਫਟਾਫਟ ਤੁਰੇ, ਤਾਂ ਕਿ ਆਪਣਾ ਹੌਸਲਾ ਵਧੇ, ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਆਪਣੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਕਿਉਂਕਿ ਉੱਥੇ ਆਪਾਂ ਸਭ ਤੋਂ ਪਹਿਲਾਂ ਹਰ ਕੋਈ ਵੀ ਕਿਸੇ ਤਰ੍ਹਾਂ ਦੀ ਅਪਡੇਟ ਆ ਉੱਥੇ ਮਿਲ ਜਾਂਦੀ ਹੈ। ਇਸ ਲਈ ਇੰਸਟਾਗ੍ਰਾਮ ਦਾ ਜਿਹੜਾ ਅਕਾਊਂਟ ਸੇਮ ਨਾਂ 'ਤੇ ਬਣਿਆ ਹੋਇਆ, ਉਹਨੂੰ ਫੋਲੋ ਕਰ ਲਿਓ।
ਆ ਗਿਆ।
ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।